ਬਾਹਰੋਂ ਪੂਰਾ ਮੁੰਡਾ ਤਾਂ ਕੋਈ ਆਇਆ ਨਹੀਂ ਹਨਾ, ਆਪਣੇ ਪਿੰਡ ਵਾਲੇ ਹੀ ਆ ਇਹ ਸਾਰੇ।
ਹੂੰ ਆਪਣੇ ਪਿੰਡ ਦੇ ਹੀ ਆ। ਗੱਲ ਕਰ, ਬੱਦਲ ਵਾਹਵਾ ਪਾਸੇ ਨੂੰ ਟਲੀ ਟੁਲੀ ਜਾਂਦਾ।
ਹੂੰ, ਇਹਨਾਂ ਨੂੰ ਦੇਖਦਾ।
ਹੂੰ।
ਅੱਗੇ ਜਮਾਂ ਰਾਤ ਨੂੰ ਮੀਂਹ ਤੜਕੇ ਭੋਗ ਪਿਆ, ਉਦੋਂ ਮੀਂਹ ਆਇਆ ਸੀ ਪਿਛਲੀ ਵਾਰੀ।
ਆਹੋ। ਹੂੰ।
ਹੁਣ ਤਾਂ ਯਾਰ ਜਿਹਦਾ ਬੜੀਆ ਪਾਰਕਾਂ ਪੂਰਕਾਂ ਦੀ ਥੋੜੀ ਸੈਟਿੰਗ ਕਰਾਉਣ ਵਾਲੀ ਆ ਹਨਾ।
ਹੂੰ।
ਆ ਭੈਣ ਦੇ ਨੇ ਦਰਖਤ ਦਰੁਖਤ ਵੀ ਸਾਰਾ ਮੱਚ ਆ ਗਿਆ ਵੀ ਬੇਅੰਤ ਦੀ ਟਰਾਲੀ ਬਸ।
ਉਹ ਤਾਂ ਨਹੀਂ ਇਹ ਬੇਅੰਤ ਹੋਣੀ ਇਹ ਹੂੰ।
ਆ ਗਿਆ ਗਿਆ ਉਹਦਾ। ਮੈਨੂੰ ਕਿਹਾ ਕੈਨੇਡਾ ਗੇੜਾ ਕੱਢ ਗਿਆ ਇਹ।
ਹੂੰ।
ਉਹ ਲਾਤਾ ਸਪੀਕਰ ਟਰੈਕਟਰ ਤੇ ਲਾਇਆ।
ਮੰਦਰ ਵਾਲੇ ਤੇ ਲਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣੀਆਂ ਐਂਟਰੀਆਂ ਪਵਾ ਦਿਓ। ਵੀਰਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਟਰਾਲੀ ਬੈਕ ਮੁਕਾਬਲੇ 'ਚ ਹਿੱਸਾ ਲੈਣਾ, ਆਪਣੀਆਂ ਐਂਟਰੀਆਂ ਕਰਵਾ ਦੇਣ। ਵਾਹਿਗੁਰੂ। ਸਾਰੇ ਡਰਾਈਵਰ ਵੀਰਾਂ ਨੂੰ ਬੇਨਤੀ ਹੈ ਬਾਈ, ਐਂਟਰੀਆਂ ਕਰਾ ਦਿਓ ਆ ਕੇ। ਜਿੰਨੇ ਵੀ ਡਰਾਈਵਰ ਵੀਰ ਆ, ਸਾਰਿਆਂ ਨੂੰ ਬੇਨਤੀ ਆ ਵੀ ਆ ਕੇ ਐਂਟਰੀਆਂ ਕਰਾ ਲਓ, ਫਿਰ ਆਪਾਂ ਮੇਲਾ ਸ਼ੁਰੂ ਕਰੀਏ।
ਮੇਲਾ ਸ਼ੁਰੂ।
ਟਰਾਲੀਆਂ ਬੈਕ ਲੱਗਣੀਆਂ, ਟਰਾਲੀਆਂ ਬੈਕ। ਓ ਜੇ ਕਿਸੇ ਨੇ ਐਂਟਰੀ ਪਾਉਣੀ ਆ, ਪਾ ਸਕਦੇ ਆ।
ਠੀਕ ਢਾਈ ਵਜੇ ਸ਼ੁਰੂ ਕਰ ਦੇਣਾ, ਢਾਈ ਵਜੇ। ਐਂਟਰੀ ਕਿੰਨੀ ਆ? ਸੌ ਰੁਪਈਆ ਐਂਟਰੀ, ਸੌ ਰੁਪਈਆ ਐਂਟਰੀ, ਸੌ ਰੁਪਈਆ ਬਾਈ। ਆਜੋ ਆਜੋ ਆਜੋ, ਇੱਥੇ ਨਾ ਖੜਾ ਝਾਕੀ ਆ ਯਾਰ, ਤੇ ਟਰਾਲੀਆਂ ਬੈਕ ਲੱਗੀ ਜਾਂਦੀਆਂ। ਬਾਬਾ ਭਾਈ ਸੰਗਰਾਮ ਦੇ ਸਥਾਨ ਤੇ ਮੇਲਾ ਬਣ ਗਿਆ ਅੱਜ ਮੇਲਾ। ਇੱਕ ਪੈਪ ਵੀ ਗੱਡਿਆ ਉੱਤੇ, ਝੂਟਣਾ ਵੀ ਹੈ। ਜਿਹੜਾ ਬੰਦਾ ਵੱਧ ਟਾਈਮ ਝੂਟੂਗਾ, ਉਹਨੂੰ ਇਨਾਮ ਮਿਲੂਗਾ। ਆਹ ਸਵਰਾਜ ਟਰੈਕਟਰ ਆ ਸੇਬੀ ਦਾ, ਇਹ ਤੇ ਲੱਗਣੀਆਂ ਛੋਟੇ ਟਾਇਰਾਂ ਵਾਲਾ, ਇਹ ਤੇ ਲੱਗਣੀਆਂ ਬੈਕ।